ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਬਾਈ ਜੀ ਆਪਣਾ?
ਗੁਰਮੀਤ ਸਿੰਘ ਜੀ।
ਬਾਈ ਦਾ ਨਾਮ ਗੁਰਮੀਤ ਸਿੰਘ। ਬਾਈ ਜੀ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਬੁਰਜ ਲੱਧਾ ਵਾਲਾ ਸਿੰਘ ਰੋਡ ਤੇ ਘਰ ਹੈ, ਨੇੜੇ ਗੁਰਦੁਆਰਾ ਸਾਹਿਬ ਹੈ।
ਨੇੜੇ ਗੁਰਦੁਆਰਾ ਸਾਹਿਬ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ। ਤੇ ਬਾਈ ਜੀ ਦੱਸੋ ਜੀ ਵੈੜ ਦੀ ਕੀ ਡਿਟੇਲ ਆ ਜੀ?
ਇਹ ਡਿਟੇਲ ਹੈ, ਅਠਾਰਾਂ ਕਿਲੋ ਦੁੱਧ ਦਿੰਦੀ ਹੈ ਜੀ।
ਇਸ ਟਾਈਮ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇੱਕ ਹਫ਼ਤਾ ਹੋ ਗਿਆ ਜੀ।
ਹਫ਼ਤਾ ਹੋ ਗਿਆ ਸੂਈ ਨੂੰ। ਤੇ ਸੱਜਰ ਨੇ ਕਿੰਨਾ ਦੁੱਧ ਪਾਇਆ ਜੀ?
ਇਹ ਹੁਣ ਇਹ ਤਿਆਰ ਅਠਾਰਾਂ ਲੀਟਰ ਦੁੱਧ ਹੈ ਜੀ ਹੁਣ, ਪਿਛਲੇ ਸੂਏ ਪੰਦਰਾਂ ਲੀਟਰ ਸੀ।
ਨਹੀਂ, ਮਗਰ ਪਿਛਲੇ ਪਿਛਲੇ ਸੂਏ ਪੰਦਰਾਂ ਲੀਟਰ ਦੁੱਧ ਪਾਇਆ ਸੀਗਾ ਜੀ।
ਪਹਿਲੇ ਸੂਏ, ਦੂਜੇ ਸੂਏ।
ਇਹ ਦੂਜੇ ਸੂਏ ਜੀ ਇਸ ਵਾਰੀ?
ਹਾਂਜੀ, ਅੱਛਾ ਜੀ ਆ।
ਮਗਰ ਕੀ ਹੈ ਜੀ ਇਹਦੇ? ਮਗਰ ਵੀਰੇ ਇਹਦੇ ਵੱਛਾ, ਇਸ ਟਾਈਮ ਅਠਾਰਾਂ ਲੀਟਰ ਦੁੱਧ। ਬਾਈ ਜੀ ਆਪਾਂ ਜੋਕ ਕੇ ਦੇਵਾਂਗੇ ਜੀ?
ਹਾਂਜੀ, ਜੋਕ ਕੇ। ਹਾਂਜੀ,
ਠੀਕ ਹੋ ਜੀ, ਮਾੜਾ ਤੋਰਾ ਵਿਖਾ ਦੇ ਜੀ। ਵੇਖ ਸਕਦੇ ਹੋ ਵੀਰੇ, ਚੰਗੀ ਵਹਿੜ ਆ, ਮੂੰਹ ਮੱਥੇ ਦੀ ਚੰਗੀ ਆ, ਪਿੱਠ ਪੁੜੇ ਦੀ ਵੀ ਚੰਗੀ ਆ ਵੀਰੇ। ਹਵਾਨਾ ਤੁਸੀਂ ਵੇਖ ਸਕਦੇ ਹੋ, ਚੰਗਾ ਹਵਾਨਾ ਬਾਈ ਜੀ। ਚਲੋ ਜੀ ਚਲੋ, ਮੂੰਹ ਮੱਥੇ ਦੀ ਚੰਗੀ ਵਹਿੜ ਆ ਵੀਰੇ। ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ ਜੀ, ਥਣਾਂ ਦੀ ਕੁਆਲਿਟੀ ਵੀਰੇ ਸ਼ਾਨਦਾਰ ਆ, ਵੇਖ ਸਕਦੇ ਹੋ ਇੱਧਰੋਂ। ਬਾਈ ਜੀ ਚਵਾਈ ਚਵਾਈ ਚ ਕਿੱਦਾਂ ਜੀ?
ਬਹੁਤ ਵਧੀਆ ਜੀ, ਪੋਲੀ ਧਾਰ ਆ, ਮੋਟੀ ਧਾਰ ਆ, ਵਧੀਆ।
ਠੀਕ ਹੋ ਜੀ। ਤੇ ਵੀਰ ਕੀ ਡਿਮਾਂਡ ਕਰਦੇ ਜੀ ਆਪਾਂ?
ਸੱਠ ਹਜ਼ਾਰ ਮੁੱਲ ਆ ਜੀ ਇਹਦਾ।
ਮੁੱਲ ਇਹਦਾ ਸੱਠ ਹਜ਼ਾਰ ਰੁਪਿਆ ਮੁੱਲ ਕਰਦੇ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ?
ਕੀਤਾ ਜਾਊਗਾ ਜੀ। ਹਾਂਜੀ,
ਠੀਕ ਹੋ ਜੀ, ਬਾਈ ਜੀ ਵਰਗੇ ਸੱਠ ਹਜ਼ਾਰ ਰੁਪਿਆ ਡਿਮਾਂਡ ਕਰਦੇ ਆ, ਮੌਕੇ ਤੇ ਪੂਰਾ ਮਾਨਤਾਨ ਕੀਤਾ ਜਾਊਗਾ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਆਪਣਾ ਨੰਬਰ ਹੈਗਾ ਅਠੱਤਰ ਤਿੰਨ ਸਤੱਤਰ ਉਣੰਜਾ ਅੱਠ ਅਠੱਤੀ, ਅਠੱਤਰ ਤਿੰਨ ਸਤੱਤਰ ਉਣੰਜਾ ਅੱਠ ਅਠੱਤੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂ, ਇਹ ਬਾਈ ਦਾ ਕੰਟੈਕਟ ਨੰਬਰ ਹੈ, ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।